ਵੱਡਾ ਮਸਤਾਨਾ, ਇੱਕ ਫਕੀਰ ਵੱਡਾ ਮਸਤਾਨਾ ਭਇਆ ਹੈਰਾਨਾ, ਦੇਖ ਪੀਰ ਭਇਆ ਹੈਰਾਨਾ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਗਾਏ ਕਰ ਹਿਰਦੈ ਧਿਆਨ।
ਬਸ ਕਿਰਪਾ ਜੀ, ਵਧੀਆ।
ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਆਪਣਾ ਸਨਮਾਨ ਲੈਣ। ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ 556ਵਾਂ ਪ੍ਰਕਾਸ਼ ਦਿਹਾੜਾ ਆਪਾਂ ਸਭ ਸੰਗਤਾਂ ਮਨਾ ਰਹੀਆਂ।
ਹਰ ਦੁਨੀਆ ਦੇ ਵਿੱਚ ਵਸਦੇ ਹਰ ਕੋਨੇ ਦੇ ਵਿੱਚ ਅੱਜ ਇਹ ਪ੍ਰਕਾਸ਼ ਦਿਹਾੜਾ ਸੰਗਤਾਂ ਬੜੀ ਧੂਮਧਾਮ ਨਾਲ, ਬੜੀ ਸ਼ਰਧਾ ਨਾਲ ਮਨਾ ਰਹੀਆਂ ਹਨ। ਸੋ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਧੰਨਵਾਦ। ਸਮੂਹ ਹੋਵੇ ਚਾਹੇ ਕੋਈ ਕੰਮ ਹੈ, ਜਿਨ੍ਹਾਂ ਦਾ ਸਹਿਯੋਗ ਹਮੇਸ਼ਾ ਸਾਡੇ ਨਾਲ ਰਹਿੰਦਾ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ ਤੇ ਬੇਨਤੀ ਕਰੂੰਗਾ ਆਪਣਾ ਆਪਣਾ ਸਨਮਾਨ ਆਗੇ ਲੈਣ। ਸਾਡੇ ਸੰਦੀਪ ਕੁਮਾਰ ਜੀ ਸੋਢਾ, ਉਹਨਾਂ ਵੱਲੋਂ ਡੀਐਸਪੀ ਬਣਨ ਤੇ ਸੋਢਾ ਪਰਿਵਾਰ ਨੂੰ ਬਹੁਤ ਬਹੁਤ ਵਧਾਈ। ਜੇ ਕੋਈ ਪਰਿਵਾਰ ਦਾ ਮੈਂਬਰ ਪਹੁੰਚਿਆ ਹੈ ਸੋਢਾ ਸਾਹਿਬ ਦੇ, ਆਪਣਾ ਸਨਮਾਨ ਲੈਣ। ਉਸ ਤੋਂ ਬਾਅਦ ਸਾਡੇ ਕਰਨ ਸਾਊਂਡ ਟਿੰਕੂ ਜੀ ਪਹੁੰਚੇ ਹਨ, ਉਹਨਾਂ ਨੂੰ ਵੀ ਬੇਨਤੀ ਕਰੂੰਗਾ। ਧੰਨਵਾਦ, ਬਹੁਤ ਬਹੁਤ ਧੰਨਵਾਦ। ਸਾਡੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਪੂਰੀ ਟੀਮ ਸਾਡੀ ਹਰ ਸਾਡੇ ਪਹਿਲੇ ਸੱਦੇ ਤੇ ਪਹੁੰਚ ਜਾਂਦੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਸਾਰੇ ਕਮੇਟੀ ਮੈਂਬਰਾਂ ਨੂੰ ਬੇਨਤੀ ਕਰੂੰਗਾ, ਸਾਡੇ ਸਤਿੰਦਰਪਾਲ ਸਿੰਘ ਜੀ ਨੀਟਾ ਜੀ, ਕੋਹਲੀ ਸਾਹਿਬ, ਸੁੰਨੀ ਕੋਹਲੀ ਜੀ, ਪੰਜ ਚਾਰ ਬੰਦੇ ਆ ਜਾਓ, ਸਨਮਾਨ ਕਰਨਾ ਆਪਾਂ ਸਾਰੇ।
ਭਾਈ ਸਾਹਿਬ ਭਾਈ ਸਰਦਾਰ ਪਰਮਿੰਦਰ ਸਿੰਘ ਜੀ ਮਿੰਟੂ ਨਾਗਪਾਲ ਜੀ ਵੱਲੋਂ ਆਪ ਜੀ ਦੀ ਹਜ਼ੂਰੀ ਵਿੱਚ ਪਿਛਲੇ ਕਈ ਦਿਨਾਂ ਤੋਂ ਲੈ ਕੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ ਜੀ ਦੇ ਸ੍ਰੀ ਸਹਿਜ ਪਾਠ ਆਰੰਭ ਕਰਵਾਏ ਸਨ। ਸੋ ਆਪ ਜੀਆਂ ਦੀ ਮਹਾਨ ਕਿਰਪਾ ਦਾ ਸਦਕਾ ਗੁਰੂ ਗਰੀਬ ਨਵਾਜ ਜੀਓ ਸਹਿਜ ਪਾਠ ਦੇ ਭੋਗ ਨਿਰਵਿਘਨਤਾ ਸਹਿਤ ਪਾਏ ਗਏ ਹਨ। ਪਾਠ ਦੇ ਭੋਗ ਤੋਂ ਉਪਰੰਤ ਆਪ ਦੇਹ ਸਵਾਰ ਸਤਿਗੁਰ ਸੱਚ ਸਾਖੀਐ, ਗਿਆਨ ਧਿਆਨ ਕਿਸ ਕਰਮ ਨ
ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ।
ਅਰਦਾਸ ਬੇਨਤੀ ਹੈ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ।
ਜਿਨ ਹਰਿ ਸਿਉ ਜੋੜਿਆ।
ਜਿਨ ਹਰਿ ਸਿਉ ਜੋੜਿਆ, ਜਿਨ ਹਰਿ ਸਿਉ ਜੋੜਿਆ, ਗੁਰ ਸਮਰੱਥ।
ਸਨਮਾਨ ਲੈਣ ਦੀ ਕਿਰਪਾਲਤਾ ਕਰਨ ਜੀ।
ਜਿਨ ਹਰਿ ਸਿਉ ਜੋੜਿਆ, ਜਿਨ ਹਰਿ ਸਿਉ ਜੋੜਿਆ, ਜਿਨ ਹਰਿ ਸਿਉ ਜੋੜਿਆ, ਗੁਰ ਸਮਰੱਥ।